ਕਿਉਂ ਕਰਵਾ ਦਈਏ? ਤੁਸੀਂ ਸਾਡੇ ਬਜ਼ੁਰਗ ਹੋ, ਜਿੰਨਾ ਜਿੰਨਾ ਤੇ ਕਰਵਾਉਣਾ ਲਿਆ ਕਰਵਾਨੇ ਆਓ।
ਹੋਰ ਕੀ ਕਰਾਂ?
ਪਿੰਕੀ ਜੀ, ਇੱਕ ਮਿੰਟ। ਐਸਪੀ ਸਰ ਉੱਥੇ ਸੀ ਸਰ, ਮੈਂ ਮੇਰੀ
ਕੋਈ ਸਾਹਿਬ, ਮੈਂ ਜੋ ਕਰ ਸਕਦਾ, ਡੀਜੀਪੀ ਸਾਹਿਬ ਵੀ ਇਕੱਲੇ ਦੀ ਇਨਕੁਆਇਰੀ ਲਾ ਦਿੰਦੇ ਆ ਤਿੰਨ ਚਾਰ ਦਿਨਾਂ ਚੋਂ।
ਬਾਕੀ ਇਨਕੁਆਇਰੀ ਹੁੰਦੀ ਰਹੂਗੀ। ਐਸਪੀ ਉੱਥੇ ਮੌਕੇ ਤੇ ਸੀਗਾ ਜੀ।
ਮੈਂ ਤਾਂ ਫਿਰ ਵੇਖੂ ਤਾਂ ਸੀ ਨਾ, ਕੋਈ ਕੋਈ ਵੇਖੂ ਤਾਂ ਸੀ ਨਾ ਜੀ।
ਡੀਰੈਲੈਕਸ਼ਨ ਆਫ ਡਿਊਟੀ ਤਾਂ ਹੋ ਹੀ ਸਕਦੀ ਹੈ ਸਰ।
ਸਰ,
ਡੀਰੈਲੈਕਸ਼ਨ ਆਫ ਡਿਊਟੀ ਉਹ ਤਾਂ ਉਹ ਤਾਂ ਰਿਕਾਰਡ ਤੇ ਹੈ ਜੀ, ਉਹ ਫੋਟੋ ਫੋਟੋਗ੍ਰਾਫ
ਮੇਰੀ ਗੱਲ ਤਾਂ ਸੁਣੋ, ਜਿਹੜਾ ਡੀਜੀਪੀ ਸਾਹਿਬ ਸਾਰਾ ਕੁਝ ਵੇਖ ਲੈਣਗੇ, ਜਿਹੜਾ
ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਸ਼ਰਮ ਆਉਂਦੀ ਹੈ ਸਾਨੂੰ ਕਹਿੰਦੇ ਆ ਕਿ ਤੁਹਾਨੂੰ ਇੰਨੇ ਘੰਟਿਆਂ ਦੇ ਵਿੱਚ ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਕੀ ਹੋ ਗਿਆ ਉੱਥੇ।
ਪਤਾ ਹੈ ਸਾਰਾ।
ਸਰ, ਆਪੇ ਪਤਾ ਫਿਰ ਕਰੋ ਨਾ, ਫਿਰ ਐਕਸ਼ਨ ਲਓ, ਫਿਰ ਐਕਸ਼ਨ ਲਓ, ਫਿਰ ਐਕਸ਼ਨ ਲਓ ਉਹਨਾਂ ਤੇ,
ਕਰੋ ਜੀ, ਐਸਪੀ ਨੂੰ ਡੀਜੀਪੀ ਸਾਹਿਬ ਚਲੋ ਵਧੀਆ ਅਫਸਰ ਨੇ, ਉਹਦਾ ਚਾਰ ਦਿਨ
ਅਸੀਂ ਹਰਾਮ ਦੇ ਹੋਵਾਂਗੇ ਜੇ ਆਪਣਾ ਕੇਸ
ਅਫਸਰਾਂ ਤੇ ਐਕਸ਼ਨ ਲਓ,
ਹੋਰ ਕੋਈ ਵੱਡਾ
ਐਸਪੀ ਸਸਪੈਂਡ ਕਰੋ,
ਵਾਪਸ ਕਰਨ ਦੀ ਗੱਲ ਕਰੀਏ।
ਜੋਧਾ ਲਾ ਦੇ,
ਸਾਡੇ ਤੇ ਬਹੁਤ ਬਹੁਤ ਪਰਚੇ ਜਿੰਨੇ
ਜੇ
ਐਸਪੀ ਸਸਪੈਂਡ ਕਰੋ ਜੀ।
ਪਾਸੇ।
ਕਰਕੇ ਚੱਕਦੇ
ਐਸਪੀ ਦਾ ਜੇ ਜੇ
ਸਸਪੈਂਡ ਕਰੋ।
ਰਿਪੋਰਟ ਕਰੂਗਾ
ਜੇ ਐਸਪੀ ਦਾ ਨਾਂ ਨਾ ਗੁਨਾਹ ਹੋਇਆ, ਤੁਸੀਂ ਉਹਨੂੰ ਬਹਾਲ ਕਰ ਦਿਓ।
ਇਹਦਾ ਮਤਲਬ ਤੁਸੀਂ ਅਫਸਰਾਂ ਨੂੰ ਖੁੱਲ੍ਹਾ ਛੱਡਿਆ ਹੋਇਆ ਹੈ।
ਐਸਪੀ ਨੂੰ ਤਾਂ ਰਿਪੋਰਟ ਦਵਾਓ ਜੀ, ਉਹਦੇ ਬਾਅਦ ਦੋ ਦਿਨਾਂ
ਉਹ ਉਹ- ਉਹ ਤੋਂ ਬਾਅਦ ਚਾਰ ਦਿਨ ਚ ਰਿਪੋਰਟ ਲੈ ਲਓ ਜੀ।
ਡੀਜੀਪੀ ਤਿੰਨ ਦਿਨਾਂ ਤੇ ਜੋ ਵੀ ਕੁਝ ਐਕਸ਼ਨ ਕਰ ਸਕਦਾ।
ਸਰ, ਨਾਲ ਨਾਲ ਉਹ ਜਿਹੜਾ ਐਸਪੀ ਆ ਉੱਥੇ, ਉਹ ਪ੍ਰੈਸ਼ਰਾਈਜ਼ ਜਿਹੜਾ ਵੀ ਹੈਗਾ ਜੀ।
ਨਹੀਂ, ਮੈਨੂੰ
ਤੁਸੀਂ ਸਰ, ਤੁਹਾਨੂੰ ਪਤਾ, ਫੋਨ ਕਰਕੇ
ਡੀਜੀਪੀ
ਆ ਡੀਜੀਪੀ ਸਾਹਿਬ ਨੂੰ ਫੋਨ ਕਰੋ, ਤੁਸੀਂ ਕਹੋ ਵੀ ਜਿਹੜਾ SP ਆ ਉਹਨੂੰ ਉੱਥੋਂ,
ਡੀਜੀਪੀ ਨੂੰ ਪੁੱਛ ਲਓ ਜੀ, is aware of the fact.
ਇਹ ਉਹਨੂੰ ਆਖਦੇ ਨੇ ਤੁਸੀਂ ਨਹੀਂ ਕਰਨਾ ਹੁਣ।
ਇਹ ਕਮਿਸ਼ਨਰ ਦੇ ਤਾਂ ਮੈਂ ਫੜਾ ਕੇ ਆਇਆ।
ਹਾਂ, ਕ- ਉਹਨਾਂ ਨੂੰ ਉਹ ਐਸਪੀ ਨੂੰ ਬਦਲੋ, ਐਸਪੀ ਨੂੰ ਬਦਲੋ ਪਹਿਲਾਂ ਉੱਥੋਂ, ਨਾਲ ਡੀਜੀਪੀ ਤਿੰਨ ਦਿਨ ਚ ਰਿਪੋਰਟ ਦੇਣ।
ਸਸਪੈਂਡ ਕਰੋ ਜੀ। ਤੁਸੀਂ ਅਫਸਰਾਂ ਨੂੰ ਇਹੋ ਜਿਹੇ ਨਿਕੰਮਿਆਂ ਨੂੰ, ਜਿੰਨਾ ਅਫਸਰਾਂ ਦੇ ਥੱਲੇ ਐਡੇ ਵੱਡੇ ਕੰਮ ਹੋ ਜਾਣ, ਉਹਨਾਂ ਨੂੰ ਕਿਵੇਂ ਤੁਸੀਂ ਸੇਵ ਕਰੋਗੇ?
ਤਿੰਨ ਦਿਨ ਬਾਅਦ ਫੇਰ ਆਵਾਂਗੇ ਬਿੱਟੂ।
ਅਫਸਰਾਂ ਨੂੰ ਸਸਪੈਂਡ ਕਰੋ ਉਹਨਾਂ ਨੂੰ।
ਮੈਂ ਕਮਿਸ਼ਨਰ ਨੂੰ ਫੜਾ ਕੇ ਆਇਆ, ਮੇਰੀ ਸਿਕਿਉਰਿਟੀ ਫੜਾ ਕੇ ਆਈ ਆ ਬੰਦੇ।
ਮਤਲਬ ਇਹ ਬੰਦੇ ਨੇ ਕਦੇ ਕਿਸੇ ਨੂੰ ਜ਼ਿੰਦਗੀ 'ਚ ਮਾੜਾ ਲਫ਼ਜ਼ ਨਹੀਂ ਬੋਲਿਆ, ਇਹੋ ਜਿਹਾ ਹੋ ਗਿਆ।
ਉਹਦੇ ਕੈਮਰੇ ਕੱਢ ਲਓ, ਉਹ ਸਿਰ ਤੇ ਆਪਣੇ ਬੱਚੇ ਦੇ ਹੱਥ ਕਹਦੇ ਵੀ ਮੈਂ ਨਹੀਂ ਫੜਾ ਕੇ ਆਇਆ। ਮੈਂ ਸਿਰ
ਰੋਈ ਤੁਹਾਡੇ ਸਾਹਮਣੇ ਰੋਈ ਜਾਂਦਾ ਹੈ ਵੀ ਆਹ ਸਾਡੇ ਆਹ ਸਾਡੀ ਇੱਜ਼ਤ ਮਾਣ ਹੈ ਆ।
ਕਿਆ ਬਹਾਦਰ ਬੰਦਾ ਰੋਣਾ ਕਿਉਂ?
ਨਹੀਂ, ਆਹ ਸਾਡਾ ਲਾਅ ਐਂਡ ਆਰਡਰ ਹੈ ਜੀ। ਬਹਾਦਰ ਨਹੀਂ ਨਹੀਂ, ਬਹਾ- ਬਹਾਦਰ ਹੈ, ਪਾਕਿਸਤਾਨ ਨਾਲ ਲੜਾ ਦਿਆਂਗੇ ਇਹਨੂੰ।
ਨਾ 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 ਰੋਣ ਦੀ।
ਇਹ ਰੋਂਦਾ ਵੀ ਹੈ, ਗੁੰਡਾ ਰਾਜ ਕਰਤਾ ਤੁਸੀਂ।
ਉਹ ਚਲੋ ਜਿਹੜਾ ਭਾਵੇਂ ਕੋਈ ਮਾੜਾ ਆਖ ਲੋ, ਮੈਂ ਤਾਂ ਜੋ।
ਇਹ ਕੋਈ ਗੱਲ ਥੋੜੀ ਹੈ। ਨਹੀਂ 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 ਜੀ, ਤੁਸੀਂ ਕਹਿੰਦੇ ਬਹੁਤ ਆ, ਕਰਦੇ ਕੁਝ ਨਹੀਂ ਜੀ।
ਹੈਲੋ।